Audio Jungle. Audio Jungle.
Hello ਜੀ, ਤੇ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਹ ਮੇਰਾ first vlog ਹੈ ਪੰਜਾਬੀ ਵਿੱਚ, ਤੇ ਮੈਂ ਪਹਿਲੇ ਹਿੰਦੀ 'ਚ ਵੀਡੀਓ ਬਣਾਉਂਦੀ ਸੀ, ਤੇ ਮੈਂ ਸੋਚਿਆ ਕਿ ਚਲੋ ਮੈਂ ਵੀ ਪੰਜਾਬੀ ਵਿੱਚ ਵੀ ਵਲੌਗ ਬਣਾਵਾ ਕਰਾਂ। ਤੇ ਮੈਂ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੀ ਰਹਿਣ ਵਾਲੀ ਹੂੰ, ਪਰ ਸ਼ਾਦੀ ਦੇ ਬਾਅਦ ਮੈਂ ਬੰਬੇ ਮੇ ਆ ਗਈ ਸੀ ਤੇ ਹੁਣ ਮੈਂ ਬੰਬੇ ਹੀ ਰਹਿ ਰਹੀ ਹਾਂ। ਤੇ ਮੇਰੀਆਂ ਮੇਰੀਆਂ ਭੈਣਾਂ ਨੇ ਪੰਜਾਬ ਤੋਂ ਮੇਰੇ ਵਾਸਤੇ ਕੁਛ ਭੇਜਿਆ ਸੀ, ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਜੀ, ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਮੇਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਔਰ ਮੈਨੂੰ ਬਹੁਤ ਬਹੁਤ ਪਿਆਰ ਦੇਣਾ। ਅਗਰ ਤੁਹਾਡਾ ਪਿਆਰ ਰਹੇਗਾ ਤਾਂ ਹੀ ਮੈਂ ਅੱਗੇ ਵੱਧ ਸਕਦੀ ਹਾਂ, ਤੇ ਤੁਹਾਡੇ ਬਿਨਾਂ ਮੈਂ ਕੁਝ ਵੀ ਨਹੀਂ ਹੈ। ਤੇ ਚਲੋ ਵੱਧ ਤੋਂ ਵੱਧ ਮੇਰਾ ਸਾਥ ਦਿਓ ਜੀ। ਤੇ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਜੋ ਮੇਰੀਆਂ ਭੈਣਾਂ ਨੇ ਮੈਨੂੰ ਕੀ ਭੇਜਿਆ ਸੀ ਪੰਜਾਬ ਤੋਂ ਪਿਆਰ ਨਾਲ।
ਤੇ ਇਹ ਭੇਜੀਆਂ ਨੇ ਮੇਰੀਆਂ ਭੈਣਾਂ ਨੇ ਲੈ ਕੇ ਗਲਗਲਾਂ। ਇਹਨਾਂ ਦਾ ਅਚਾਰ ਬੜਾ ਖੱਟਾ ਬਣਦਾ ਆ, ਤੋ ਮੈਂ ਤੇ ਬਹੁਤ ਟਾਈਮ ਹੋ ਗਿਆ ਅਚਾਰ ਖਾਧੇ ਨੂੰ ਗਲਗਲਾਂ ਦਾ। ਦੇਖਦੇ ਹਾਂ ਬਣਾ ਕੇ ਫਿਰ। ਮੈਂ ਇਹ ਵੀ ਜਦੋਂ ਮੈਂ ਬਣਾਵਾਂਗੀ ਅਚਾਰ ਤੇ ਇਹ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਮੈਂ ਕਿੱਦਾਂ ਬਣਾਇਆ। ਤੇ ਇਹ ਹੈਗੀਆਂ ਨੇ ਸੁਹਾਂਜਣਾ ਬੋਲਦੇ ਆ ਇਹਨੂੰ। ਇਹ ਵੀ ਪੰਜਾਬ ਤੋਂ ਹੀ ਜ਼ਿਆਦਾ ਤੌਰ 'ਤੇ, ਮੈਨੂੰ ਪਤਾ ਨਹੀਂ ਕਿ ਇੱਥੋਂ ਵੀ ਮਿਲਦਾ ਬੰਬੇ ਤੋਂ ਕਿ ਨਹੀਂ, ਪਰ ਇਹ ਪੰਜਾਬ ਤੋਂ ਉਹਨਾਂ ਨੇ ਭੇਜਿਆ ਸੁਹਾਂਜਣਾ। ਇਹਦਾ ਵੀ ਅਚਾਰ ਬਹੁਤ ਵਧੀਆ ਬਣਦਾ ਆ, ਤੇ ਇਹਦਾ ਵੀ ਮੈਂ ਅਚਾਰ ਬਣਾ ਕੇ ਫਿਰ ਤੁਹਾਨੂੰ ਦੱਸਾਂਗੀ ਕਿ ਕਿੱਦਾਂ ਦਾ ਬਣਦਾ ਆ। ਤੇ ਇਹ ਉਹਨਾਂ ਨੇ ਭੇਜੀਆਂ ਨੇ ਜੀ ਘਰ ਦੀਆਂ ਸੇਵੀਆਂ। ਇਹ ਬੋਲਦੇ ਨਾ ਘਰ ਦੀਆਂ ਵੱਟੀਆਂ ਹੋਈਆਂ ਆਟੇ ਦੀਆਂ ਸੇਵੀਆਂ ਨੇ। ਤੇ ਇਹ ਉਹਨਾਂ ਨੇ ਭੁੰਨ ਕੇ ਹੀ ਭੇਜੀਆਂ ਨੇ। ਤੇ ਇਹਨੂੰ ਬਸ ਪਾਣੀ ਉਬਾਲ ਕਰ ਉਬਾਲ ਕੇ ਤੇ ਜਦੋਂ ਗਲ ਜਾਣਗੀਆਂ, ਪਾਣੀ ਨਿਚੋੜ ਕੇ ਘਿਓ ਸ਼ੱਕਰ ਪਾ ਕੇ ਬਣਦੀਆਂ ਨੇ, ਬਹੁਤ ਟੇਸਟੀ ਬਣਦੀਆਂ ਨੇ। ਤੇ ਇਹ ਵੀ ਬਹੁਤ ਟਾਈਮ ਬਾਅਦ ਮੈਂ ਟੇਸਟ ਕਰੂੰਗੀ ਇਹਨਾਂ ਦਾ। ਇਹ ਸਭ ਪੰਜਾਬ 'ਚ ਖਾਂਦੇ ਰਹੇ ਹਾਂ। ਬਾਕੀ ਇਹ ਘਰ ਦੀਆਂ ਮਿਰਚਾਂ ਇਹਨਾਂ ਨੇ ਤੋੜ ਕੇ ਭੇਜੀਆਂ ਨੇ ਫਰੈਸ਼। ਦੇਖੀਏ ਕਿੰਨੀਆਂ ਸੋਹਣੀਆਂ ਨੇ, ਦਿਖਣ ਵਿੱਚ ਤੇ ਬੜੀਆਂ ਹੀ ਸੋਹਣੀਆਂ ਲੱਗਦੀਆਂ ਪਈਆਂ ਨੇ। ਤੇ ਹੋਰ ਉਹਨਾਂ ਨੇ ਭੇਜਿਆ ਇਹ ਦੇਗੀ ਮਿਰਚ, ਦੇਗੀ ਕਸ਼ਮੀਰੀ ਮਿਰਚ। ਇਹ ਤੇ ਮਤਲਬ ਕਿ ਸਬਜ਼ੀ ਦੇ ਵਿੱਚ ਪਾਓ ਨਾ ਤਾਂ ਸਬਜ਼ੀ ਦਾ ਕਲਰ ਬੜਾ ਵਧੀਆ ਆਉਂਦਾ ਆ, ਤੇ ਮੈਨੂੰ ਬੜੀ ਪਸੰਦ ਸੀ। ਇਹ ਵੀ ਉਹਨਾਂ ਨੇ ਇੱਕ ਪੈਕਟ ਚਲੋ ਭੇਜ ਦਿੱਤਾ, ਵਧੀਆ ਕੀਤਾ ਆ, ਮੈਨੂੰ ਤਾਂ ਯਾਦ ਹੀ ਨਹੀਂ। ਤੇ ਹੋਰ ਉਹਨਾਂ ਨੇ ਭੇਜਿਆ ਆ ਘਰ ਦਾ ਗੁੜ। ਇਹ ਬੋਲ ਰਹੇ ਸੀ ਕਿ ਗਰਮ ਗਰਮ ਗੁੜ ਨਿਕਲ ਰਿਹਾ ਸੀ, ਤੇ ਇਹ ਵੀ ਲੈ ਕੇ ਉਹਨਾਂ ਨੇ ਭੇਜਿਆ। ਇਹ ਵੀ ਬਹੁਤ ਵਧੀਆ, ਖਾਣ ਵਿੱਚ ਤੇ ਬਹੁਤ ਟੇਸਟੀ ਆ। ਫਿਰ ਇਹ ਪੰਜਾਬ ਦਾ ਬਣਿਆ ਹੋਇਆ ਘਰ ਦਾ ਗੁੜ।
ਤੇ ਸਭ ਮੈਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਆ। ਤੇ ਦੇਖੋ, ਭੈਣਾਂ ਕਿਤੇ ਵੀ ਰਹਿਣ, ਉਹਨਾਂ ਨੂੰ ਤਾਂ ਹਮੇਸ਼ਾ ਯਾਦ ਹੁੰਦਾ ਹੀ ਹੈ ਕਿ ਭੈਣ ਨੂੰ ਕੀ ਖਾਣ ਵਿੱਚ ਸਵਾਦ ਲੱਗਦਾ, ਕੀ ਨਹੀਂ ਲੱਗਦਾ। ਅਸੀਂ ਕਿ ਕਿੰਨੀ ਵੀ ਦੂਰ ਚਲੇ ਜਾਓ, ਪਰ ਭੈਣ ਭਰਾ ਇੱਕ ਦੂਸਰੇ ਦੀ ਸਭ ਯਾਦ ਕਰਦੇ ਹੈ ਔਰ ਬੋਲਦੇ ਨਾ ਕਿ ਭੇਜਦੇ ਆ ਸਭ ਕੁਛ। ਪਰ ਇੰਨੀ ਦੂਰੋਂ ਕੋਈ ਆਉਂਦਾ, ਜੋ ਵੀ ਕਿਸੇ ਦੇ ਹੱਥ ਭੇਜਿਆ ਉਹਨਾਂ ਨੇ, ਉਹਨਾਂ ਦਾ ਆਪਣਾ ਵੀ ਸਮਾਨ ਹੁੰਦਾ ਆ, ਫਿਰ ਵੀ ਉਹ ਇੰਨਾ ਇੰਨਾ ਸਮਾਨ ਲੈ ਕੇ ਆ ਗਏ। ਬਹੁਤ ਬਹੁਤ ਉਹਨਾਂ ਦੀ ਮਿਹਰਬਾਨੀ ਆ। ਅਤੇ ਦੇਖੀਏ, ਬਹੁਤ ਅੱਛਾ ਲੱਗ ਰਿਹਾ ਆ, ਮੈਨੂੰ ਵਧੀਆ ਲੱਗ ਰਿਹਾ। ਇੱਦਾਂ ਦੀਆਂ ਭੈਣਾਂ ਹਰ ਇੱਕ ਨੂੰ ਰੱਬ ਦੇਵੇ ਅਤੇ ਜਿੱਥੇ ਵੀ ਰਹਿਣ ਖੁਸ਼ ਰਹਿਣ। ਬਾਕੀ ਜਿੱਥੇ ਜਿੱਥੇ ਰਹਿਣਾ ਕਿਸੇ ਨੇ, ਆਪਣੇ ਆਪਣੇ ਨਸੀਬ ਆ, ਕੋਈ ਲਾਗੇ ਰਹਿੰਦਾ ਅਤੇ ਕੋਈ ਦੂਰ ਰਹਿੰਦਾ। ਤੇ ਚਲੋ, ਅਚਾਰ ਬਣਾਵਾਂਗੇ ਤਾਂ ਫਿਰ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਕਿੱਦਾਂ ਬਣਨਾ ਹੈ।
Audio Jungle. Audio Jungle.